ਢਿੱਲੋਂ ਸਾਹਿਬ, ਅਗਲੀ ਖਬਰ ਵੀ ਬੜੀ ਇੰਪੋਰਟੈਂਟ ਆ। ਪੰਜਾਬ ਦਾ ਸੁਪਰ ਮੁੱਖ ਮੰਤਰੀ, ਯਾਨੀ ਕਿ ਜਿਹੜਾ ਦਿੱਲੀ ਦਾ ਮੁੱਖ ਮੰਤਰੀ ਸੀਗਾ ਅਰਵਿੰਦ ਕੇਜਰੀਵਾਲ, ਉਹ ਜੇਲ੍ਹ ਦੇ ਵਿੱਚ ਬੈਠਾ ਤੇ ਸੁਪਰੀਮ ਕੋਰਟ ਜਿਹੜਾ ਕਹਿੰਦੇ ਕੇਜਰੀਵਾਲ ਦੀ ਅੰਤਮ ਜ਼ਮਾਨਤ ਦੀ ਅਰਜ਼ੀ ਤੇ ਵਿਚਾਰ ਕਰਨ ਲਈ ਤਿਆਰ ਆ। ਤੇ ਇੱਕ ਮੇਰੇ ਕੋਲ ਵੀ ਗੁਪਤ ਸੂਚਨਾ ਆਈ ਹੈ ਢਿੱਲੋਂ ਸਾਹਿਬ, ਕਹਿੰਦੇ ਵੀ ਜਾਂ ਤੇ ਵੋਟਾਂ ਚੱਲਦੇ ਚੱਲਦੇ ਜਾਂ ਵੋਟਾਂ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਹੋਰ ਕਈ ਬੰਦਿਆਂ ਦੇ ਵੀ ਕਹਿੰਦੇ ਹੱਥਕੜੀਆਂ ਲੱਗ ਸਕਦੀਆਂ। ਜਾਂ ਤਾਂ ਕਹਿੰਦਾ ਭਗਵੰਤ ਮਾਨ ਹੋਣੀ ਜਾ ਕੇ ਅਮਿਤ ਸ਼ਾਹ ਦੇ ਗੋਡੇ ਗਾਡੇ ਫੜਨਗੇ ਮੋਦੀ ਸਾਹਿਬ ਦੇ ਤੇ ਸ਼ਾਇਦ ਬਚ ਜਾਣਗੇ, ਪਰ ਤਿਆਰੀ ਕਹਿੰਦੇ ਪੂਰੀ ਕੀਤੀ ਜਾ ਰਹੀ ਹੈ। ਸ਼ਾਇਦ ਦੂਜੇ ਕਮਰੇ ਦੇ ਵਿੱਚ ਕੇਜਰੀਵਾਲ ਦੇ ਨਾਲ ਹੀ ਭਗਵੰਤ ਮਾਨ ਵੀ ਬੈਠਾ ਹੋਊਗਾ ਜੀ।
ਨਹੀਂ, ਮੇਰੇ ਕੋਲ ਇਹ ਖਬਰ ਹੈ ਨਹੀਂ ਜੀ, ਤੇ ਮੇਰੇ ਖਿਆਲ ਸੰਭਵ ਵੀ ਨਹੀਂ ਹੈ ਕਿ ਗ੍ਰਿਫਤਾਰੀ ਹੋ ਜੇ, ਕਿਉਂਕਿ ਜੋ ਕੱਲ ਕੇਜਰੀਵਾਲ ਦੇ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਹੈ, ਉਸ ਤੋਂ ਇਹ ਲੱਗਦੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਜਿਹੜਾ ਲੈਵਲ ਪਲੇਇੰਗ ਫੀਲਡ ਹੈ ਉਹ ਹਰੇਕ ਨੂੰ ਮੁਹੱਈਆ ਕਰਵਾਉਣਾ ਹੁੰਦਾ ਹੈ।
ਨਹੀਂ, ਇਲੈਕਸ਼ਨ ਤੋਂ ਬਾਅਦ ਦੀ ਗੱਲ ਆ ਜੀ, ਬਾਅਦ ਦੀ ਜੀ।
ਕਿਉਂਕਿ ਕੇਜਰੀਵਾਲ ਹਾਂ, ਇਲੈਕਸ਼ਨ ਤੋਂ ਬਾਅਦ ਤਾਂ ਕੁਝ ਵੀ ਹੋ ਸਕਦਾ ਜੀ, ਇਲੈਕਸ਼ਨ ਤੋਂ ਬਾਅਦ ਤਾਂ ਪਤਾ ਨਹੀਂ ਕੀ ਹੋਣਾ।
ਜੀ, ਇਲੈਕਸ਼ਨ ਤੋਂ ਬਾਅਦ ਹੀ ਮੈਂ ਕਿਹਾ ਵੀ ਇਲੈਕਸ਼ਨ ਤੋਂ ਬਾਅਦ ਇਹ ਤਿਆਰੀ ਹੈ, ਕਹਿੰਦੇ ਪੂਰੀ ਅੰਦਰੋਂ ਖਬਰ ਆਈ ਹੈ ਜੀ।
ਇਲੈਕਸ਼ਨ ਤੋਂ ਬਾਅਦ ਤਾਂ ਪਤਾ ਨਹੀਂ ਜੀ ਕੀ ਹੋਣਾ, ਕੀ ਪਤਾ ਇਲੈਕਸ਼ਨ ਦੇ ਵਿੱਚ ਕੌਣ ਕਿੱਥੇ ਹੋਊਗਾ, ਇਹ ਤਾਂ ਪਤਾ ਨਹੀਂ ਨਾ ਕਿਹਦੇ ਨਾਲ ਹੋਣੀ।
ਜੀ ਜੀ ਹੂੰ ਹੂੰ ਜੀ।
ਆਪਾਂ ਜਿਹੜੀ ਗੱਲ ਕਰਦੇ ਸੀ, ਗੱਲ ਅਸਲ ਦੇ ਵਿੱਚ ਇਹ ਹੈ ਕਿ ਕੇਜਰੀਵਾਲ ਨੇ ਜ਼ਮਾਨਤ ਦੀ ਅਰਜ਼ੀ ਲਾਈ ਹੋਈ ਸੀ।
ਹੂੰ ਹੂੰ
ਉਹਨੇ ਜਿਹੜੀ ਆਪਣੀ ਜਦੋਂ ਉਹਦੀ ਗ੍ਰਿਫਤਾਰੀ ਹੋਈ ਹੈ, ਫਿਰ ਉਹਦਾ ਰਿਮਾਂਡ ਹੋਇਆ, ਉਹਨੇ ਇਸ ਚੀਜ਼ ਨੂੰ ਚੁਣੌਤੀ ਦਿੱਤੀ ਸੀ।
ਜੀ
ਹਾਈ ਕੋਰਟ ਦੇ ਵਿੱਚੋਂ ਵੀ ਉਹਦਾ ਕੇਸ ਖਤਮ ਹੋ ਗਿਆ, ਸੁਪਰੀਮ ਕੋਰਟ ਆਪਣਾ ਹੇਠਲੀ ਕੋਰਟ ਚੋਂ ਵੀ ਖਤਮ ਹੋ ਗਿਆ ਸੀ ਤੇ ਉਹ ਸੁਪਰੀਮ ਕੋਰਟ 'ਚ ਗਿਆ।
ਜੀ।
ਉਹ ਕਹਿੰਦਾ ਕਿ ਮੇਰੀ ਗ੍ਰਿਫਤਾਰੀ ਜਿਹੜੀ ਹੈ ਗਲਤ ਹੈ।
ਹੂੰ ਹੂੰ
ਇਹਦੇ ਤੇ ਬਹਿਸ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਹੈ। ਕੱਲ ਜੱਜ ਸਾਹਿਬਾਨ ਜਦੋਂ ਸੁਣਦੇ ਸੀ ਤੇ ਉਹਨਾਂ ਨੇ ਗੱਲ ਕਹੀ ਸੀ ਕਿ ਇਹ ਤੁਹਾਡੀ ਗ੍ਰਿਫਤਾਰੀ ਠੀਕ ਹੈ ਜਾਂ ਗਲਤ, ਇਹਦੇ ਤੇ ਸੁਣਵਾਈ ਬੜੀ ਲੰਬੀ ਚੱਲਣੀ ਹੈ, ਛੇਤੀ ਕੀਤੇ ਇਹਦੇ ਤੇ ਫੈਸਲਾ ਨਹੀਂ ਹੋ ਸਕਦਾ।
ਹੂੰ ਹੂੰ
ਹਾਂ, ਜੇ ਤੁਸੀਂ ਇਹ ਚਾਹੁੰਦੇ ਹੋ ਕਿ ਤੁਹਾਨੂੰ ਬਰਾਬਰ ਦੇ ਮੌਕੇ ਨਹੀਂ ਮਿਲਦੇ ਚੋਣਾਂ ਦੇ ਦੌਰਾਨ, ਚੋਣਾਂ ਦੇ ਵਿੱਚ ਪ੍ਰਚਾਰ ਕਰਨਾ, ਇਹ ਆਮ ਆਦਮੀ ਪਾਰਟੀ ਦੇ ਮੁਖੀ ਹੈ, ਕੌਮੀ ਪ੍ਰਧਾਨ ਹੈ ਉਹਨਾਂ ਦੇ ਜਾਂ ਕਨਵੀਨਰ ਹੈ, ਔਰ ਇਹਨਾਂ ਨੂੰ ਚੋਣਾਂ 'ਚ ਹਿੱਸਾ ਲੈਣਾ ਚਾਹੀਦਾ।
ਜੀ
ਉਹ ਕਹਿੰਦੇ ਫਿਰ ਤੁਸੀਂ ਐਂ ਕਰੋ ਵੀ ਅਰਜ਼ੀ ਦੇ ਦਿਓ, ਜ਼ਮਾਨਤ ਦੀ ਅਰਜ਼ੀ ਦੇ ਦਿਓ ਤੇ ਅਸੀਂ ਤੇ ਵਿਚਾਰ ਕਰ ਲਾਂਗੇ।
ਜੀ। ਹੂੰ ਹੂੰ
ਉਹਨਾਂ ਨੇ ਇਹ ਨਹੀਂ ਕਿਹਾ ਸੀ ਜ਼ਮਾਨਤ ਦੇ ਦਿਆਂਗੇ।
ਹੂੰ ਹੂੰ
ਉਹਨਾਂ ਨੇ ਈਡੀ ਦੇ ਵਕੀਲ ਮਿਸਟਰ ਜਿਹੜੇ ਰਾਜੂ ਹੈ, solicitor general, additional solicitor general, ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਦੱਸੋ ਤੁਸੀਂ ਇਹਦੇ ਬਾਰੇ ਕੀ ਕਹਿਣਾ ਹੈ।
ਜੀ
ਉਹਨਾਂ ਨੇ ਅਰਜ਼ੀ ਦੇਣੀ ਹੈ, ਇਹਨਾਂ ਨੇ ਕਹਿਣਾ ਜੀ ਇਹਦਾ ਅਸੀਂ ਵਿਰੋਧ ਕਿਉਂ ਕਰਦੇ ਹਾਂ, ਇਹਦੇ ਤੇ ਫਿਰ ਵਿਚਾਰ ਹੋ।
ਜੀ।
ਇਹ ਤੋਂ ਪਹਿਲਾਂ ਤੁਹਾਨੂੰ ਪਤਾ ਕਿ ਇਹ ਜੀ ਜਿਹੜੀ ਹੈਗੀ ਹੈ ਰਿਆਇਤ ਮਮਤਾ ਬੈਨਰਜੀ ਦੇ ਭਤੀਜੇ ਅਭਿਸ਼ੇਕ ਬੈਨਰਜੀ ਨੂੰ ਮਿਲ ਚੁੱਕੀ ਹੈ।
ਹੂੰ ਹੂੰ
ਉੱਥੇ ਵੀ ਸੁਪਰੀਮ ਅਦਾਲਤ ਨੇ ਕਹਿਤਾ ਸੀ ਕਿ ਜਿੰਨੀ ਦੇਰ ਤੱਕ ਚੋਣਾਂ ਨਹੀਂ ਹੁੰਦੀਆਂ ਤੁਸੀਂ ਇਹਨੂੰ ਬੁਲਾਉਣਾ ਨਹੀਂ।
ਹੂੰ ਹੂੰ
ਇਹੀ ਚੀਜ਼ ਜਿਹੜੀ ਹੈ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀ, ਬਿਕਰਮ ਮਜੀਠੀਏ ਨੂੰ ਵੀ ਜਿਹੜਾ ਹੈਗਾ ਵਾਂਟਡ ਸੀ, ਉਹਨਾਂ ਦੇ ਖਿਲਾਫ ਵੀ ਉਹ ਮਾਮਲਾ ਸੀ ਜਿਹੜਾ ਨਸ਼ੇ ਵਾਲਾ।
ਹੂੰ ਹੂੰ
ਉਦੋਂ ਬਿਕਰਮ ਮਜੀਠੀਆ ਨੂੰ ਵੀ ਇਹ ਇਜਾਜ਼ਤ ਮਿਲ ਗਈ ਸੀ ਕਿ ਭਾਈ ਚੋਣ ਲੜ ਸਕਦਾ ਤੂੰ, ਚੋਣ ਲੜਨ ਵੇਲੇ ਤੱਕ ਤੂੰ ਬਾਹਰ ਆ ਸਕਦਾ, ਬਾਹਰ ਆ ਗਿਆ।
ਜੀ।
ਹੁਣ ਇਹਨੂੰ ਵੀ ਇਹ ਬਾਹਰ ਆਉਣ ਦੀ ਇਜਾਜ਼ਤ ਦੇ ਸਕਦੇ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਬਾਹਰ ਆ ਜਾਊ, ਕਿਉਂਕਿ ਜਿਹੜਾ ਈਡੀ ਵਾਲਾ ਜਿਹੜਾ ਹੈਗਾ ਮਨੀ ਲਾਂਡਰਿੰਗ ਵਾਲਾ ਕਾਨੂੰਨ ਆ, ਬੜਾ ਕਾਨੂੰਨ ਸਖਤ ਹੈ।
ਹੂੰ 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 ਹੂੰ
ਤੇ ਨਾਲ ਹੀ ਇਹ ਪਹਿਲਾਂ ਆਲਰੇਡੀ ਜਿਹੜੀ ਹੈਗੀ ਹੈ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਜਾਇਜ਼ ਠਹਿਰਾਇਆ, ਇਹਦੀ ਪਟੀਸ਼ਨ ਰੱਦ ਕਰਤੀ ਸੀ ਹਾਈ ਕੋਰਟ ਨੇ।
ਜੀ।
ਹੁਣ ਝਾਰਖੰਡ ਦੇ ਮੁੱਖ ਮੰਤਰੀ ਜਿਹੜੇ ਮਿਸਟਰ ਹਿਮੰਤ ਸੋਰੇਨ ਹੈ, ਉਹਨਾਂ ਨੇ ਵੀ ਇਹੀ ਸਵਾਲ ਉਠਾਇਆ ਸੀ ਕਿ ਮੇਰੀ ਗ੍ਰਿਫਤਾਰੀ ਨਜਾਇਜ਼ ਹੈ।
ਹੂੰ ਹੂੰ
ਉਹਨਾਂ ਦੀ ਪਟੀਸ਼ਨ ਨੂੰ ਵੀ ਰੱਦ ਕਰ ਦਿੱਤਾ ਸੁਪਰੀਮ ਕੋਰਟ ਨੇ, ਆਪਣੇ ਹਾਈ ਕੋਰਟ ਨੇ।
ਹੂੰ
ਇਸ ਕਰਕੇ ਛੇਤੀ ਕੀਤੇ ਖਹਿੜਾ ਤਾਂ ਨਹੀਂ ਛੁੱਟਣਾ, ਥੋੜੇ ਸਮੇਂ ਦੇ ਲਈ ਉਹਨਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਮਿਲ ਸਕਦੀ ਹੈ ਕਿ ਜਾਓ ਜੀ, ਤੁਸੀਂ ਜਿਹੜੀਆਂ ਚਾਰ ਰੈਲੀਆਂ ਨੂੰ ਐਡਰੈਸ ਕਰਨਾ ਕਰ ਲਓ।
ਹੂੰ ਜੀ।
ਤੇ ਹੁਣ ਤੱਕ ਚੰਦੀ ਸਾਹਿਬ ਜੇ ਆਪਾਂ ਦੇਖੀਏ 190 ਸੀਟਾਂ ਦੀ ਤਾਂ ਚੋਣ ਹੋ ਹੀ ਚੁੱਕੀ ਹੈ, ਬਾਕੀ ਰਹਿ ਗਏ 543 ਥੋੜੀਆਂ ਜਿਹੀਆਂ ਸੀਟਾਂ, 43 ਤੇ 10 ਰਹਿ ਗਏ ਉੱਤੇ
ਬਿਲਕੁਲ ਜੀ। ਜੀ।
53 ਹੋ ਗਏ, 53 ਤੇ ਨਾਲ ਤੁਹਾਡਾ 353 ਰਹਿ ਗਈਆਂ ਸੀਟਾਂ, 350 ਸੀਟ ਰਹਿੰਦੀ ਹੈ।
ਹੂੰ ਹੂੰ ਜੀ।
350 ਵਾਸਤੇ ਕੀ ਗੰਜੀ ਨਹਾ ਲੂ ਤੇ ਕੀ ਨਿਚੋੜ ਲੂ। ਚਾਰ ਸਟੇਟਾਂ 'ਚ ਇਲੈਕਸ਼ਨ ਲੜ ਰਹੇ ਹੈ, ਪੰਜਾਬ, ਦਿੱਲੀ, ਤੁਹਾਡਾ ਹਰਿਆਣੇ ਦੇ ਵਿੱਚ ਇੱਕ ਸੀਟ ਹੈ ਤੇ ਦੋ ਸੀਟਾਂ ਇਹਨਾਂ ਦੇ ਕੋਲੇ ਗੁਜਰਾਤ ਦੇ ਵਿੱਚ ਹੈ, ਸ਼ਾਇਦ ਇੱਕ ਅੱਧੀ ਕੋਈ ਅਸਾਮ ਵਗੈਰਾ 'ਚ ਵੀ ਲੜਦੇ ਹੋਣਗੇ।
ਹੂੰ
ਮੇਰੇ ਖਿਆਲ ਮੁਤਾਬਕ ਹੈ ਵੀ ਇਹ ਤਾਂ ਉਹਨਾਂ ਨੇ ਮੰਨ ਲਿਆ ਕਿ ਭਾਈ ਇਹ ਮਾਮਲਾ ਇਹੋ ਜਿਹਾ ਛੇਤੀ ਕੀਤੇ ਇਹਦੇ ਤੋਂ ਖਹਿੜਾ ਨਹੀਂ ਛੁੱਟਣਾ।
ਹੂੰ
ਹਾਂ, ਜੇ ਤੁਸੀਂ ਚਾਹੁੰਦੇ ਤਾਂ ਜ਼ਮਾਨਤ ਦੇਣ ਬਾਰੇ ਸੋਚਿਆ ਜਾ ਸਕਦਾ ਹੈ। ਅਜੇ ਤੱਕ ਅੱਗੇ ਜਦੋਂ ਸੁਣਵਾਈ ਹੋਊਗੀ ਜੀ, ਪਤਾ ਨਹੀਂ ਕਿੰਨਾ ਕੁ ਲੰਬਾ ਚੱਲੇ, ਇਹ ਜ਼ਰੂਰੀ ਨਹੀਂ ਕਿ ਜ਼ਮਾਨਤ ਮਿਲ ਜੇ, ਪਰ ਇੱਕ ਉਹਨਾਂ ਨੂੰ ਖਿੜਕੀ ਖੋਲਤੀ ਹੈ ਕਿ ਜੇ ਤੁਸੀਂ ਚਾਹੁੰਦੇ ਤਾਂ ਆਪਣੀ ਅਰਜ਼ੀ ਲਾ ਸਕਦੇ ਹੋ ਜੀ।
ਆ ਲਾਲ ਸਿੰਘ ਉਹਨਾਂ ਨੇ ਇੱਕ ਪੁੱਛਿਆ ਸੀ, ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕਿਸੇ RSS ਦੇ ਬੰਦੇ ਦੀ ਮੁਲਾਕਾਤ ਹੋਈ ਹੈ ਜੀ?
ਉਹ ਤਾਂ ਹੋਈ ਹੈ ਜੀ, ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਸੀ ਉਹਦੇ, ਕਿਉਂਕਿ ਜਿਨ੍ਹਾਂ ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ ਉਹਨਾਂ ਦਾ ਨਾਂ ਹੈਗਾ, ਜਿਨ੍ਹਾਂ ਨੇ ਐਲਾਨ ਵੀ ਕਰਤਾ ਸੀ ਕਿ ਉਹ ਚੋਣ ਲੜਨਗੇ, ਰਾਜਦੇਵ ਸਿੰਘ ਖਾਲਸਾ, ਜਿਹੜੇ ਕਿਸੇ ਜ਼ਮਾਨੇ ਦੇ ਵਿੱਚ ਸੰਗਰੂਰ ਤੋਂ ਪਾਰਲੀਮੈਂਟ ਦੇ ਮੈਂਬਰ ਹੁੰਦੇ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਹੀ 1999 ਚ।
ਹੂੰ ਜੀ।
ਉਹ ਪਹਿਲਾਂ ਮਾਨ ਸਾਹਿਬ ਨਾਲ ਹੁੰਦੇ ਸੀਗੇ, ਅੰਮ੍ਰਿਤਧਾਰੀ ਹੈਗੇ ਆ, ਉਹਨਾਂ ਦੇ ਕਿਰਪਾਨ ਆਪਣੇ ਸ੍ਰੀ ਸਾਹਿਬ ਵੀ ਪਹਿਨੀ ਹੋਈ ਹੈ ਉਹਨਾਂ ਨੇ। ਔਰ ਮੈਂ ਪਿਛਲੇ ਦਿਨਾਂ 'ਚ ਵੀ ਤੁਹਾਡੇ ਯਾਦ ਹੋਣਾ ਦੱਸਿਆ ਸੀ, ਆਪਣੇ ਦਰਸ਼ਕਾਂ ਨੂੰ ਵੀ ਪਤਾ ਹੈ ਕਿ ਮੈਨੂੰ ਜਾਣਕਾਰੀ ਮਿਲ ਗਈ ਸੀ ਕਿ ਉਹ ਡਿਬਰੂਗੜ੍ਹ ਜਾ ਰਹੇ ਹੈ, ਔਰ ਉਹਨਾਂ ਨੇ ਫਿਰ ਜਿਹੜੀ ਹੈ ਜੀ RSS join ਕਰ ਲਈ ਸੀ।
ਜੀ। ਹੂੰ ਹੂੰ
ਉਹ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਧਾਨ ਵੀ ਰਹੇ ਆ ਪੰਜਾਬ ਦੇ।
ਜੀ।
ਹੁਣ ਤਾਂ ਪਤਾ ਨਹੀਂ ਉਹਨਾਂ ਦੀ ਸਥਿਤੀ ਕੀ ਹੈ, ਤੇ ਉਹਨਾਂ ਦਾ ਤਾਲਮੇਲ ਹੈਗਾ RSS ਦੇ ਨਾਲ ਪੂਰਾ।
ਹੂੰ
ਉਹ ਗਏ ਹੈ ਤੇ ਸੰਭਾਵਨਾ ਇਹ ਵੀ ਹੈ ਕਿ ਉਹਨਾਂ ਨੇ ਪਹਿਲਾਂ ਕੋਈ ਰਾਹ ਤਿਆਰ ਕੀਤਾ ਹੋਵੇ ਉੱਥੇ ਜਾ ਕੇ, ਕਿਉਂਕਿ ਗੱਲਬਾਤ ਕਰਨ ਤੋਂ ਪਹਿਲਾਂ ਤੁਹਾਨੂੰ ਪਤਾ ਵੀ ਭੂਮਿਕਾ ਬੰਨ੍ਹਣੀ ਪੈਂਦੀ ਹੈ, ਤਿਆਰੀ ਕਰਵਾਉਣੀ ਪੈਂਦੀ ਹੈ।
ਹੂੰ ਹੂੰ ਜੀ।
ਸੰਭਾਵਨਾ ਇਹ ਵੀ ਹੋ ਸਕਦੀ ਹੈ ਕਿ ਉਹਨਾਂ ਦੇ ਨਾਲ ਕੋਈ ਹੋਰ ਵੀ ਲੀਡਰ ਗਿਆ ਹੋਵੇ, ਪਰ ਰਾਜਦੇਵ ਸਿੰਘ ਖਾਲਸਾ ਕਿਉਂਕਿ RSS ਨਾਲ ਜੁੜੇ ਆ, ਉਹਨਾਂ ਦੀ ਤਾਂ ਮੁਲਾਕਾਤ ਹੋਈ ਹੈ ਜੀ, ਓਪਨ ਹੋਈ ਹੈ ਮੁਲਾਕਾਤ, ਕੋਈ ਜਿਹੜਾ ਆਪਾਂ ਇਹ ਨਹੀਂ ਕਹਿ ਸਕਦੇ ਕਿ ਲੁਕੋ ਵਾਲੀ ਗੱਲ ਹੈ ਜੀ।